ਇਹਦੀ ਵੀਰੇ ਘੱਟੋ ਘੱਟ ਲਾ ਲਓ ਤੁਸੀਂ ਇੱਕ ਕਨਾਲ 20 ਮਰਲੇ ਕਹਿ ਲਓ ਜਾਂ ਇੱਕ ਕਨਾਲ ਕਹਿ ਲਓ।
ਠੀਕ ਹੈ ਜੀ।
ਇੱਕ ਜਗ੍ਹਾ ਜ਼ਰੂਰੀ ਹੋਣੀ ਚਾਹੀਦੀ ਹੈ। ਇਹਦੀ ਕੋਸਟ ਜੀ ਲਾ ਲਓ ਤੁਸੀਂ 20 ਕੁ ਲੱਖ ਦਾ ਪ੍ਰੋਜੈਕਟ ਹੈਗਾ ਜੀ ਮਸ਼ੀਨਰੀ ਦਾ।
ਅੱਛਾ, ਤੇ ਇਹਦੇ ਕੋਈ ਸਰਕਾਰ ਵੱਲੋਂ ਵੀ ਕੋਈ ਬੈਨੀਫਿਟ ਜਾਂ ਦਿੱਤੇ ਜਾਂ?
ਸਰਕਾਰ ਵੱਲੋਂ ਵੀ ਇਹਦੇ ਆਪਣਾ 35% ਸਬਸਿਡੀ ਹੁੰਦੀ ਹੈ ਜੀ ਲੇਡੀਜ਼ 'ਤੇ।
ਅੱਛਾ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ramgarh gujran, ਜ਼ਿਲ੍ਹਾ ਸੰਗਰੂਰ। ਇੱਥੇ ਇੱਕ ਬਾਈ ਨੇ ਫੀਡ ਮਿਲਰ ਬਣਾਇਆ ਹੈ, ਜਿਹਦੇ 'ਚ ਮਤਲਬ ਫੀਡ ਤਿਆਰ ਕਰੀ ਜਾਂਦੀ ਹੈ ਤੇ ਇਹਦੀ ਆਪਾਂ ਪੂਰੀ ਜਾਣਕਾਰੀ ਲਵਾਂਗੇ ਬਾਈ ਤੋਂ ਕਿ ਇਹਦਾ ਖਰਚਾ ਕਿੰਨਾ ਆਉਂਦਾ ਹੈ ਤੇ ਬਾਈ ਨੂੰ ਲਾਏ ਨੂੰ ਕਿੰਨਾ ਸਮਾਂ ਹੋ ਗਿਆ, ਤੇ ਜਿਹੜਾ ਕੋਈ ਹੋਰ ਜ਼ਿਮੀਂਦਾਰ ਇਹਨੂੰ ਜਾਂ ਕਿਸਾਨ ਭਰਾ ਇਹਨੂੰ ਲਾਉਣਾ ਚਾਹੇ, ਕਿਉਂਕਿ ਇਹ ਇੱਕ ਬਹੁਤ ਸਹਾਇਕ ਧੰਦਾ ਹੈ। ਤੇ ਆਪਾਂ ਗੱਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ?
ਆਪਾਂ ਵੀਰ ਜੀ ਇਹ 2021 ਤੋਂ ਸ਼ੁਰੂ ਕੀਤਾ ਹੋਇਆ ਹੈ।
2021 ਤੋਂ ਜੀ।
2021 ਤੋਂ ਜੀ।
ਠੀਕ ਹੈ ਜੀ।
ਹਾਂਜੀ।
ਕਿਵੇਂ ਬਾਈ ਵਿਚਾਰ ਬਣਿਆ ਵੀ ਇਹ?
ਬਸ ਵੀਰੇ ਇਹਦਾ ਵਿਚਾਰ ਇਹੀ ਸੋਚਿਆ ਕਿ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਨੈਚੁਰਲ ਤਰੀਕੇ ਨਾਲ ਹੀ ਦਾਣਾ ਜਾਂ ਫੀਡ ਆਪਾਂ ਵੀ ਆਪਣੇ ਪਸ਼ੂਆਂ ਨੂੰ ਤਿਆਰ ਕਰਕੇ ਦਿੱਤਾ ਜਾਵੇ।
ਠੀਕ ਹੈ ਬਾਈ।
ਬਾਜ਼ਾਰ ਨਾਲੋਂ ਬਹੁਤ ਹੀ ਵਧੀਆ ਵਾਜਬ ਰੇਟ 'ਤੇ ਵਧੀਆ ਕੁਆਲਿਟੀ ਦਾ ਤਿਆਰ ਕਰਕੇ ਦਿੱਤਾ ਜਾਵੇ।
ਹਾਂਜੀ।
ਹਾਂ, ਮਤਲਬ ਜਿਹਨੇ ਕੋਲ ਬਹਿ ਕੇ ਬਣਵਾਉਣਾ ਉਹ ਬਣਵਾ ਸਕਦਾ। ਆਪਾਂ ਆਪ ਦਾ ਵੀ ਬ੍ਰਾਂਡ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਆਪਦੇ ਇੱਥੇ ਇਨ ਹਾਊਸ ਸਾਰਾ ਤਿਆਰ ਕਰਦੇ ਹੋ ਜੀ?
ਹਾਂਜੀ, ਇਨ ਹਾਊਸ ਤਿਆਰ ਕਰਦੇ ਹਾਂ ਸਾਰਾ।
ਠੀਕ ਹੈ ਜੀ।
ਸਾਰੀ ਵਰਾਇਟੀ ਅਵੇਲੇਬਲ ਹੁੰਦੀ ਆ ਆਪਣੇ ਕੋਲ, ਜਿਵੇਂ ਮਿਨੀ ਮਿਕਸਚਰ ਆਉਂਦੇ ਨੇ, toxin binder, TMB, trace mineral, ਬਹੁਤ ਵਰਾਇਟੀ ਆਉਂਦੀਆਂ ਨੇ ਜੀ।
ਠੀਕ ਹੈ ਜੀ।
ਗੁੜ ਹੋ ਗਿਆ, ਸੀਰਾ ਹੋ ਗਿਆ, ਸ਼ੱਕਰ, ਸਾਰਾ ਕੁਛ ਇਹਦੇ ਵਿੱਚ ਪਾ ਕੇ ਆਪਾਂ, ਨਮਕ ਹੋ ਗਿਆ ਦੋ ਤਿੰਨ ਤਰ੍ਹਾਂ ਦਾ, ਮਿੱਠਾ ਸੋਡਾ, ਸਾਰਾ ਕੁਛ ਇਹਦੇ ਵਿੱਚ ਪਾ ਕੇ ਇਹਨੂੰ ਤਿਆਰ ਕਰਦੇ ਹਾਂ ਜੀ ਆਪਾਂ ਨੈਚੁਰਲ ਤਰੀਕੇ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਤਕਰੀਬਨ ਸਾਰਾ ਹੀ ਮਾਲ ਹੁੰਦਾ ਆਪਣੇ ਕੋਲ।
ਠੀਕ ਹੈ ਜੀ।
ਮੱਕੀ ਹੋ ਗਈ, ਜੌਂ, ਚਣਾ, ਛਿਲਕਾ, ਖੰਡਾ।
ਇਹ ਤੁਸੀਂ ਸਾਰਾ ਬਾਈ ਕਿਤੋਂ ਬਾਹਰੋਂ ਖਰੀਦਦੇ ਹੋ?
ਇਹ ਬਾਹਰੋਂ ਪਰਚੇਜ ਹੁੰਦਾ ਵੀਰੇ, ਜਿਵੇਂ ਰਾਜਸਥਾਨ ਤੋਂ, ਹਿਸਾਰ ਤੋਂ, ਅੱਡ ਅੱਡ ਤੋਂ ਆਪਣਾ ਪਰਚੇਜ ਹੁੰਦਾ।
ਠੀਕ ਹੈ ਜੀ। ਤੇ ਬਾਈ ਸਾਨੂੰ ਇਹਦੇ ਬਾਰੇ ਨਾ ਸਾਨੂੰ ਪੂਰੀ ਜਾਣਕਾਰੀ ਦਿਓ, ਮਤਲਬ ਇਹ ਆਪਾਂ ਜੇ ਕਿਸੇ ਬੰਦੇ ਨੇ ਸ਼ੁਰੂ ਕਰਨਾ ਹੋਵੇ, ਇਹ ਕੰਮ ਸ਼ੁਰੂ ਸਟਾਰਟ ਕਰਨਾ ਹੋਵੇ ਤਾਂ ਉਹਨੂੰ ਕਿੰਨੀ ਕੁ ਜਗ੍ਹਾ ਦੀ ਜ਼ਰੂਰਤ ਹੈ ਤੇ ਕਿੰਨਾ ਉਹਦਾ ਖਰਚਾ ਆ ਜਾਂਦਾ ਤੇ ਕਿਹੜੇ ਕਿਹੜੇ NOC ਵਗੈਰਾ ਜਾਂ ਕਿਹੜੀਆਂ ਕਿਹੜੀਆਂ ਉਹਨੂੰ ਡਾਕੂਮੈਂਟਸ ਦੀ ਜ਼ਰੂਰਤ ਪੈਂਦੀ ਹੈ।
ਬਿਲਕੁਲ ਜੀ।
ਤੇ ਸਭ ਤੋਂ ਪਹਿਲਾਂ ਬਾਈ ਸਾਨੂੰ ਦੱਸੋ ਇਹਦੀ ਘੱਟੋ ਘੱਟ ਕਿੰਨੀ ਕੁ ਜਗ੍ਹਾ ਦੀ ਲੋੜ ਹੈ?
ਇਹਦੀ ਵੀਰੇ ਘੱਟੋ ਘੱਟ ਲਾ ਲਓ ਤੁਸੀਂ ਇੱਕ ਕਨਾਲ 20 ਮਰਲੇ ਕਹਿ ਲਓ ਜਾਂ ਇੱਕ ਕਨਾਲ ਕਹਿ ਲਓ, ਇੱਕ ਜਗ੍ਹਾ ਜ਼ਰੂਰੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ।
ਉਹ ਤੋਂ ਬਾਅਦ ਜੀ ਲੋਕੇਸ਼ਨ ਦਾ ਬੈਸਟ ਹੋਣਾ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਲੋਕੇਸ਼ਨ ਔਨ ਰੋਡ ਹੋਣੀ ਚਾਹੀਦੀ ਹੈ ਜ਼ਿਆਦਾਤਰ।
ਹਾਂ, ਜਿੱਥੇ ਲੋਕਾਂ ਦੇ ਹਾਂ ਆਉਣਾ ਜਾਣਾ ਰਹੇ।
ਹਾਂ, ਜ਼ਿਆਦਾਤਰ ਔਨ ਰੋਡ ਹੋਣੀ ਵੀ ਆਉਣਾ ਜਾਣਾ ਸੌਖਾ ਹੋਵੇ। ਅਤੇ ਇਹਦੀ ਕੋਸਟ ਜੀ ਲਾ ਲਓ ਤੁਸੀਂ 20 ਕੁ ਲੱਖ ਦਾ ਪ੍ਰੋਜੈਕਟ ਹੈਗਾ ਜੀ ਮਸ਼ੀਨਰੀ ਦਾ।
ਅੱਛਾ, ਟੋਟਲ ਸਾਰਾ ਜੀ।
ਹਾਂ, ਟੋਟਲ ਸਾਰਾ ਜੀ। ਬਾਕੀ ਰਾ ਮਟੀਰੀਅਲ ਆ, ਉਹ ਤਾਂ ਦੇਖੋ ਆਉਂਦਾ ਰਹੂਗਾ ਜਾਂਦਾ, ਆਉਂਦਾ ਆਉਂਦਾ ਰਹੂਗਾ ਜਾਂਦਾ ਰਹੂਗਾ, ਮੌਕੇ ਦਾ ਹੈ ਜੀ।
ਹਾਂ, ਉਹ ਤਾਂ ਆਉਂਦਾ ਜਾਊਗਾ ਇਹ ਤਾਂ ਬਿਲਕੁਲ ਬਿਲਕੁਲ ਜੀ।
ਇਹਦੇ ਵਿੱਚ NOC ਦੀ ਤਾਂ ਕੋਈ ਐਡੀ ਉਹ ਨਹੀਂ ਹੈਗੀ ਜੀ, ਕੋਈ ਜ਼ਰੂਰਤ ਨਹੀਂ ਹੈਗੀ ਕੋਈ।
ਅੱਛਾ ਜੀ।
GST number ਆਪਾਂ 40 ਲੱਖ ਤੋਂ ਤੱਕ ਤਾਂ ਕੋਈ ਲੋੜ ਨਹੀਂ, ਉਹ ਤੋਂ ਵੱਧ ਲੋੜ ਪੈ ਸਕਦੀ ਹੈ ਆਪਾਂ ਨੂੰ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਤੁਸੀਂ ਇਹ ਬਣਾਇਆ ਜੀ ਸ਼ੈੱਡ, ਇਹ ਕਿੰਨੇ ਬਾਈ ਕਿੰਨੇ ਡਿਮੈਂਸ਼ਨ ਦਾ ਹੈ ਜੀ?
ਇਹ ਅਸੀਂ 50 ਬਾਈ 60 ਦਾ ਬਣਾਇਆ ਹੋਇਆ ਜੀ ਸ਼ੁਰੂ 'ਚ ਸਟਾਰਟਿੰਗ ਵਾਸਤੇ।
ਠੀਕ ਹੈ ਜੀ, 50 ਬਾਈ 60 ਦਾ।
ਹਾਂ, ਵੈਸੇ ਹੁਣ ਅਸੀਂ ਵੀ ਅੱਗੇ ਵਧਾਉਣਾ ਜੀ ਇਹਨੂੰ।
ਠੀਕ ਹੈ ਜੀ।
ਹਾਂ, ਇਹਦੇ ਵਿੱਚ ਸਹੀ ਤਰੀਕੇ ਨਾਲ ਲੱਗ ਜਾਂਦਾ ਜੀ, ਕੋਈ ਐਡੀ ਉਹ ਨਹੀਂ ਹੈਗੀ।
ਤੇ ਇਹਦੀਆਂ ਜਿਹੜੀਆਂ ਬਾਈ ਤੁਸੀਂ ਮਸ਼ੀਨਾਂ ਲਾਈਆਂ ਨੇ, ਇਹ ਤੁਸੀਂ ਕਿੱਥੋਂ ਬਾਈ ਕਰੀਆਂ ਨੇ?
ਇਹ ਵੀਰੇ ਜ਼ਿਆਦਾਤਰ ਤਾਂ ਆਪਣਾ ਮੋਹਾਲੀ ਤੋਂ ਆ, ਆਪਣਾ ਖੰਡਾ ਬ੍ਰਾਂਡ, ਗੁਰੂ ਕਿਰਪਾ ਮਸ਼ੀਨ ਇੰਜੀਨੀਅਰਿੰਗ ਵਰਕਸ ਆ, ਉਹਨਾਂ ਤੋਂ ਵੀ ਪਰਚੇਜ ਕੀਤੀਆਂ ਨੇ, ਰਾਜਪੁਰੇ ਤੋਂ ਵੀ ਪਰਚੇਜ ਕੀਤੀਆਂ ਨੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਈ ਇਹਦਾ ਤੁਸੀਂ ਮਤਲਬ ਕਿੰਨੀ ਕੁ ਜਿਹੜੇ ਇਨਕਮ ਆ ਉਹ ਤੁਸੀਂ ਇਹ ਤੋਂ ਜਨਰੇਟ ਕਰ ਲੈਂਦੇ ਹੋ, ਵੀ ਹਰ ਮਹੀਨੇ ਲਾ ਲਓ ਤੁਸੀਂ ਪ੍ਰੋਡਕਸ਼ਨ ਕਿੰਨੀ ਕੁ ਕਰ ਲੈਂਦੇ ਹੋ, ਕਿੰਨਾ ਕੁ ਬੈਨੀਫਿਟ ਹੋ ਜਾਂਦਾ ਤੁਹਾਨੂੰ ਪਰ ਮੰਥ ਜੇ ਆਪਾਂ ਇਨਕਮ ਕਰੀਏ?
ਪਰ ਮੰਥ ਵੀਰੇ ਇਹੀ ਲਾ ਲਓ ਵੀ 50-60 ਹਜ਼ਾਰ ਰੁਪਏ ਖਰਚੇ ਦਾ ਨਿਕਲ ਜਾਂਦਾ ਹੈ।
ਠੀਕ ਹੈ ਜੀ, ਸਾਰੇ ਖਰਚੇ ਕੱਢਣ ਤੋਂ ਬਾਅਦ।
ਹਾਂਜੀ, ਸਾਰੇ ਖਰਚੇ ਕੱਢਣ ਤੋਂ ਬਾਅਦ।
ਠੀਕ ਹੈ ਜੀ।
ਇੱਕ ਹੋਰ ਆ ਜੀ, ਆਪਾਂ ਆਪਣੇ ਪਸ਼ੂਆਂ ਨੂੰ ਵਧੀਆ ਦਾਣਾ ਆਪਦਾ ਹੀ ਤਿਆਰ ਕਰਕੇ ਪਾ ਰਹੇ ਹਾਂ, ਆਪਾਂ ਨੂੰ ਇਹ ਵੀ ਬਹੁਤ ਵਧੀਆ ਬੈਨੀਫਿਟ ਹੋ ਰਿਹਾ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਮਤਲਬ ਕਿ ਜ਼ਿਮੀਂਦਾਰ ਬਾਈ ਇੱਥੋਂ ਸ਼ੁਰੂਆਤ ਕਰਕੇ ਨਾਲੇ ਤਾਂ ਆਪਦੇ ਡੰਗਰ ਪਸ਼ੂ ਵਧੀਆ ਰੱਖ ਸਕਦਾ
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਵਧੀਆ ਜੀ, ਇਹ ਤਾਂ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਆਪਾਂ ਨੂੰ।
ਤੇ ਆਪਦੇ ਘਰ ਬੈਠੇ ਹੀ ਮਤਲਬ ਇਹ ਧੰਦਾ ਛੇੜ ਸਕਦਾ ਬਾਈ।
ਹਾਂਜੀ ਹਾਂਜੀ।
ਤੇ ਬਾਈ ਇਹਦੇ ਆਪਾਂ ਗੱਲ ਕਰੀਏ ਬਿਜਲੀ ਬਿੱਲ ਤੋਂ ਲੈ ਕੇ ਕਿੰਨੇ ਕੁ ਖਰਚੇ ਜਿਹੜੇ ਮੇਨਟੇਨ ਇਹਨੂੰ ਰੱਖਣ ਵਾਸਤੇ ਕਿੰਨੇ ਖਰਚੇ ਆ ਜਾਂਦੇ?
ਮੇਨਟੇਨ ਤਾਂ ਵੀਰੇ ਦੇਖੋ ਕੰਮ 'ਤੇ ਵੀ ਡਿਪੈਂਡ ਕਰਦਾ, ਬਿਜਲੀ ਬਿੱਲ ਤਾਂ ਲੇਬਰ ਵੀ ਉਸ ਹਿਸਾਬ ਨਾਲ ਰੱਖੀ ਜਾਂਦੀ ਹੈ ਜੀ।
ਠੀਕ ਹੈ। ਤੁਸੀਂ ਕਿੰਨੀਆਂ ਲੇਬਰ ਰੱਖੀ ਆ ਬਾਈ ਇੱਥੇ?
ਬਾਕੀ ਅਸੀਂ ਦੋ ਬੰਦੇ ਰੱਖੇ ਹੋਏ ਨੇ ਜੀ।
ਦੋ ਬੰਦੇ ਰੱਖੇ ਨੇ।
ਹਾਂਜੀ, ਉਹਨਾਂ ਦੀ ਮੰਥਲੀ ਤਨਖਾਹ ਹੈਗੀ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਬਿੱਲ ਹੈ ਜੀ ਕੰਮ 'ਤੇ ਆ 20,000 ਵੀ ਆ ਜਾਂਦਾ ਮੰਥਲੀ, 30,000 ਵੀ ਆ ਜਾਂਦਾ, 40 'ਤੇ ਹੀ ਪਹੁੰਚ ਜਾਂਦਾ।
ਜ਼ਿਆਦਾ ਬਾਈ ਕਿਹੜੇ ਮਹੀਨਿਆਂ 'ਚ ਤੁਹਾਡੀ ਇਹ ਪ੍ਰੋਡਕਸ਼ਨ ਵਧੀਆ ਹੁੰਦੀ ਹੈ, ਜਿਵੇਂ ਇੱਕ ਹੁੰਦਾ ਸੀਜ਼ਨ ਜਾਂ ਵੀ?
ਬਿਲਕੁਲ ਜੀ ਬਿਲਕੁਲ, ਮਈ ਤੋਂ ਲੈ ਕੇ ਜੀ ਅੱਗੇ ਮਾਰਚ ਤੱਕ ਹੋਈ ਜਾਂਦਾ। ਅਪ੍ਰੈਲ ਮਹੀਨੇ 'ਚ ਥੋੜ੍ਹੀ ਜਿਹੀ ਹੁੰਦੀ ਹੈ ਜਦੋਂ ਸੀਜ਼ਨ ਹੁੰਦਾ ਲਾ ਲਓ।
ਠੀਕ ਹੈ ਜੀ।
ਹਾਂ।
ਜਿਵੇਂ ਬਾਈ ਤੁਸੀਂ ਦੱਸਿਆ ਹਨਾ ਵੀ ਇਹ 'ਤੇ 20 ਲੱਖ ਰੁਪਈਆ ਖਰਚਾ ਆ ਜਾਂਦਾ, ਤੇ ਇਹਦੇ ਕੋਈ ਸਰਕਾਰ ਵੱਲੋਂ ਵੀ ਕੋਈ ਬੈਨੀਫਿਟ ਜਾਂ ਦਿੱਤੇ ਆ?
ਬਿਲਕੁਲ ਜੀ। ਸਰਕਾਰ ਵੱਲੋਂ ਵੀ ਇਹਦੇ ਆਪਣਾ 35% ਸਬਸਿਡੀ ਹੁੰਦੀ ਹੈ ਜੀ ਲੇਡੀਜ਼ 'ਤੇ ਜੀ, ਅਤੇ ਇਹਦੀਆਂ ਕਲਾਸਾਂ ਵੀ ਲਾਉਣੀਆਂ ਪੈਂਦੀਆਂ ਨੇ ਜੀ।
ਅੱਛਾ ਜੀ। ਅੱਛਾ, ਟ੍ਰੇਨਿੰਗ ਇਹਦੀ ਲੈਣੀ ਪੈਂਦੀ ਹੈ।
ਆਪਣਾ ਟ੍ਰੇਨਿੰਗ ਲੈਣੀ ਪੈਂਦੀ ਹੈ ਜੀ, ਸੰਗਰੂਰ 'ਚ ਨੇੜੇ ਹੀ ਪੈਂਦਾ, ਬਡਰੁੱਖਾਂ ਪਿੰਡ ਹੈ ਜੀ ਸ਼ਾਇਦ, ਉੱਥੋਂ ਇਹਦੀ ਟ੍ਰੇਨਿੰਗ ਲੈਣੀ ਪੈਂਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ PMGY ਦੀ ਯੋਜਨਾ ਦੇ ਤਹਿਤ ਇਹਦੀ ਸਬਸਿਡੀ ਮਿਲਦੀ ਹੈ ਜੀ ਆਪਾਂ ਨੂੰ।
ਅੱਛਾ ਜੀ, ਪਹਿਲਾਂ ਟ੍ਰੇਨਿੰਗ ਲੈਣ ਤੋਂ ਬਾਅਦ ਹੀ ਮਤਲਬ ਆਪਾਂ ਨੂੰ।
ਟ੍ਰੇਨਿੰਗ ਲਾਉਣ ਤੋਂ ਬਾਅਦ ਜੀ।
ਠੀਕ ਹੈ, ਫਿਰ ਆਪਾਂ ਨੂੰ ਇਹਦੇ।
ਹਾਂਜੀ, ਆਪਣਾ ਮਤਲਬ ਬਿਹੇਵ ਵੀ ਸਹੀ ਹੋਣਾ ਚਾਹੀਦਾ, ਜਿਵੇਂ ਬੈਂਕ ਵਾਲੇ ਸਿਬਲ ਸਕੋਰ ਵਗੈਰਾ ਮੰਗਦੇ ਨੇ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਉਹ ਤਾਂ ਬਿਲਕੁਲ ਹੈਗਾ ਹੀ ਹੈਗਾ।
ਹਾਂ, ਅਤੇ ਪ੍ਰੋਪਰਟੀ ਜਾਂ ਉਹ ਬੈਂਕ ਵਾਲਿਆਂ ਨੇ ਹੀ ਕਰਨਾ ਜੀ।
ਠੀਕ ਹੈ ਜੀ, ਉਹ ਪ੍ਰੋਪਰਟੀ 'ਤੇ ਸਾਨੂੰ ਕੰਮ ਦੇ ਸੰਬੰਧ 'ਚ ਲੋਨ ਦਿੰਦੇ ਨੇ।
ਬਿਲਕੁਲ ਜੀ ਬਿਲਕੁਲ, ਕੰਮ ਦੇ ਸੰਬੰਧ ਨਾਲ ਲੋਨ ਦਿੰਦੇ ਨੇ।
ਠੀਕ ਹੈ ਜੀ। ਇੱਕ ਬਾਈ ਜਿਹੜੇ ਮਤਲਬ ਬਾਹਰੋਂ ਆਪਾਂ ਫੀਡ ਖਰੀਦਦੇ ਹਾਂ, ਕੋਈ ਹੋਰ ਬਹੁਤ ਕੰਪਨੀਆਂ ਦੀਆਂ ਬ੍ਰਾਂਡ ਵਗੈਰਾ ਦੀਆਂ ਆਉਂਦੀਆਂ ਨੇ, ਤੇ ਉਹਦੇ 'ਤੇ ਆਪਣੀ ਜਿਹੜੀ ਆਪਾਂ ਇਨ ਹਾਊਸ ਤਿਆਰ ਕਰਦੇ ਹਾਂ, ਇਹ 'ਚ ਮਤਲਬ ਕੀ ਡਿਫਰੈਂਸ ਪੈਂਦਾ ਅਤੇ ਇਹਦਾ ਫਰਕ ਕੀ ਹੈ?
ਬਹੁਤ ਜ਼ਿਆਦਾ ਹੋ ਰਹੀਆਂ ਨੇ ਵੀਰੇ ਫੀਡ ਕੰਪਨੀਆਂ ਲਾ ਲਓ। ਬਿਲਕੁਲ ਜੀ। ਡਿਫਰੈਂਸ ਇਹ ਹੈ ਜੀ ਵੀਰੇ, ਲਾ ਲਓ ਆਪਾਂ, ਚਲੋ ਉਹ ਵੀ ਆਪਣਾ ਵਧੀਆ ਤਰੀਕੇ ਨਾਲ ਤਿਆਰ ਕਰਦੇ ਨੇ, ਉਹਨਾਂ ਕੋਲ ਵੀ ਮਾਹਿਰ ਹੁੰਦੇ ਨੇ।
ਹੂੰ ਹੂੰ
ਆਪਾਂ ਲਾ ਲਓ ਜਿੰਨੇ ਵੀ ਜ਼ਿਮੀਂਦਾਰ ਭਰਾ ਆਉਂਦੇ ਨੇ, ਡੈਰੀਆਂ ਨੇ ਜਾਂ ਹੋਰ ਨੇ, ਉਹਨਾਂ ਤੋਂ ਹੀ ਸਿੱਖ ਕੇ ਜਿਹੜੀਆਂ ਗੱਲਾਂ ਦੱਸ ਕੇ ਜਾਂਦੇ ਨੇ, ਫਿਰ ਆਪਾਂ ਉਹਨਾਂ ਦੇ ਉੱਤੇ ਫੋਕਸ ਕਰਦੇ ਹਾਂ।
ਹੂੰ। ਠੀਕ ਹੈ ਜੀ।
ਕੁਛ ਵੀ ਲਾ ਲਓ ਵੀ ਇਹ ਚਣਾ, ਮੇਥੀ, ਤਾਰਾ ਮੀਰਾ, ਜੌਂ ਜਾਂ ਕੋਈ ਵੀ ਵਰਾਇਟੀ ਹੁੰਦੀ ਹੈ, ਮੱਕਾ ਹੋ ਗਿਆ, ਬਿਨੋਲਾਂ ਦੀ ਖਲ ਹੋ ਗਈ, ਵੀ ਕਿਹੜੀ ਸਿਟੀ ਤੋਂ ਜ਼ਿਆਦਾਤਰ ਪਰਚੇਜ ਕਰਨੀਆਂ ਨੇ ਆਪਾਂ, ਸਟੇਟ ਤੋਂ ਪਰਚੇਜ ਕਰਨੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਜਾਂ ਆਪਣੇ ਕੋਲ ਕਸਟਮਰ ਆਉਂਦੇ ਨੇ, ਜ਼ਿਮੀਂਦਾਰ ਭਰਾ ਹੀ ਆਉਂਦੇ ਨੇ ਸਾਰੇ, ਵੀ ਪੁੱਛਦੇ ਨੇ ਮੀਨ ਮਿਕਸਚਰ ਵੀ ਉਹਨਾਂ ਤੋਂ ਹੀ ਪੁੱਛ ਕੇ ਆਪਾਂ ਜ਼ਿਆਦਾਤਰ ਫੋਕਸ ਕਰਦੇ ਹਾਂ ਵੀ ਕਿਹੜੀ ਕੰਪਨੀ ਦਾ ਪਾਉਣਾ। CRS ਹੋ ਗਿਆ, ਜਿਵੇਂ ਮੁੱਠੀ ਪਾਊਡਰ ਹੋ ਗਿਆ, ਬੈਸਟਮੀਨ ਗੋਲਡ ਹੋ ਗਿਆ, ਕਾਫੀ ਕੰਪਨੀਆਂ ਨੇ ਦੇਖੋ ਜੀ, ਬਹੁਤ ਸਾਰੀਆਂ ਬੈਸਟ ਕੰਪਨੀਆਂ ਨੇ।
ਤੇ ਬਾਈ ਉਹਦੇ ਤੇ ਮਤਲਬ ਜਿਹੜੀ ਆਪਾਂ ਮਾਰਕੀਟ ਚੋਂ ਲੈਂਦੇ ਆ ਤੇ ਤੁਹਾਡੇ ਵਾਲੀ ਲੈਂਦੇ ਆ, ਉਹਦੇ ਚ ਫਰਕ ਜ਼ਿਮੀਂਦਾਰ ਨੂੰ ਕਿੰਨਾ ਕੁ ਬੈਨੀਫਿਟ ਹੋ ਜਾਂਦਾ? ਜੇ ਮੰਨ ਲਓ 1500-1600 ਦੀ ਆਪਣੀ ਆਮ ਨਾਰਮਲ।
ਜ਼ਿਮੀਂਦਾਰ ਨੂੰ ਲਾ ਲਓ ਜੀ, ਬਿਲਕੁਲ ਜੀ ਬਿਲਕੁਲ ਜੀ, ਜਿਵੇਂ ਉਹਨਾਂ ਦੀ ਕਈ ਕੰਪਨੀਆਂ ਨੇ ਜੀ 1700 1800 ਦਾ ਤਿਆਰ ਕਰਦੇ ਨੇ, 50 ਕਿਲੋ ਦਾ ਬੈਗ ਹੁੰਦਾ ਜਿਹੜਾ ਇੱਕ ਜੀ, ਤਾਂ ਆਪਾਂ 1500 ਰੁਪਈਏ ਦਾ 50 ਕਿਲੋ ਦਾ ਬੈਗ ਤਿਆਰ ਕਰ ਰਹੇ ਹਾਂ।
ਹਾਂਜੀ,
ਯੂਰੀਆ ਰਹਿਤ ਹੈ ਜੀ, ਅਫਲਾਟੋਕਸਿਨ ਰਹਿਤ ਹੈ। ਜਿਵੇਂ ਉੱਲੀ ਹੁੰਦੀ ਆ, ਉਹ 'ਚ ਆਪਣੀ 3-4 ਮਹੀਨੇ ਦੀ ਗਰੰਟੀ ਹੁੰਦੀ ਆ ਵੀ ਉੱਲੀ ਨਹੀਂ ਲੱਗੂਗੀ ਉਹਨੂੰ।
ਠੀਕ ਹੈ ਜੀ।
ਕੋਈ ਵੀ ਆਪਣੀ ਫੀਡ ਨੂੰ ਯੂਰੀਆ ਨਹੀਂ ਸਾਬਿਤ ਨਹੀਂ ਕਰ ਸਕਦਾ ਹੈਗਾ।
ਸਾਬਤ ਨਹੀਂ ਕਰ ਸਕਦਾ।
ਆਪਾਂ ਹਾਂਜੀ ਇਨਾਮ ਸਾਬਤ ਕਰਾਂਗੇ ਆਪਾਂ, ਕੋਈ ਵੀ ਹੋਵੇ ਜੀ, ਇਨਾਮ ਦੇਵਾਂਗੇ ਉਹਨੂੰ, ਕੋਈ ਆਪਣੀ ਫੀਡ 'ਚ ਯੂਰੀਆ ਸਾਬਿਤ ਕਰ ਦੇਵੇ ਜੀ ਕਿਸੇ ਵੀ ਤਰ੍ਹਾਂ ਦਾ, ਜਾਂ ਕੋਈ ਗਲਤ ਚੀਜ਼ ਹੋ ਗਈ, ਹੋਰ ਵੀ ਬਹੁਤ ਕੈਮੀਕਲਸ ਆਉਂਦੇ ਨੇ ਜੀ ਦੇਖੋ।
ਠੀਕ ਹੈ ਜੀ। ਠੀਕ ਹੈ ਜੀ। ਨਾ ਠੀਕ ਹੈ ਜੀ। ਬਸ ਬਿਲਕੁਲ ਜੀ, ਦੁੱਧ ਮਿਲਾਵਟ ਵਾਸਤੇ, ਦੁੱਧ ਨੂੰ ਵਧਾਉਣ ਵਾਸਤੇ।
ਹਾਂ, ਆਪਣੀ 'ਚ ਕੋਈ ਨਹੀਂ, ਬਿਲਕੁਲ ਜੀ ਬਿਲਕੁਲ, ਆਪਣੀ ਫੀਡ 'ਚ ਅਨਾਜ ਹੀ ਹੋਣਗੇ ਜਿੰਨੇ ਵੀ ਹੋਣਗੇ ਜੀ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਪਰਚੇਜ ਕੀਤੇ ਹੁੰਦੇ ਨੇ, ਦੇਖ ਕੇ ਚੰਗੀ ਤਰ੍ਹਾਂ ਜੀ, ਲੈਬ ਟੈਸਟ ਕਰਵਾ ਕੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇੱਕ ਬਾਈ ਸਾਡੇ ਦਰਸ਼ਕਾਂ ਨੂੰ ਆਪਦਾ ਨੰਬਰ ਜ਼ਰੂਰ ਬੋਲ ਦਿਓ, ਜੇ ਕਿਸੇ ਨੇ ਤੁਹਾਡੇ ਤੋਂ ਸਲਾਹ ਲੈਣੀ ਹੋਵੇ ਜਾਂ ਤੁਹਾਡੇ ਨਾਲ ਗੱਲ ਕਰਨੀ ਹੋਵੇ ਤਾਂ ਉਹ ਤੁਹਾਨੂੰ ਕੰਟੈਕਟ ਕਰ ਸਕੇ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ, ਮੇਰਾ ਨਾਮ Sukhwinder Singh ਹੈ ਜੀ, ਉਰਫ ਲਾਡੀ ਹੈ, ਸਨ ਆਫ ਕਰਨੈਲ ਸਿੰਘ ਜੀ, ਪਿੰਡ ramgarh gujran। Contact number ਹੈਗਾ ਮੇਰਾ ਜੀ 9861091000, 9872478719 ਜੀ। ਦੋ ਕੰਟੈਕਟ ਨੰਬਰ ਨੇ ਸਾਡੇ। ਪਿੰਡ ramgarh gujran, ਤਹਿਸੀਲ moonak, ਜ਼ਿਲ੍ਹਾ ਸੰਗਰੂਰ ਜੀ।
ਠੀਕ
ramgarh gujran Tohana ਆਪਣਾ ਮੰਡਵੀ ਰੋਡ ਹੈ ਜਿਹੜਾ ਤਰਨਤਾਰਨ ਸਾਹਿਬ ਰੋਡ, ਉਹਦੇ ਉੱਤੇ ਆਪਣਾ ਕਾਰਖਾਨਾ ਹੈ ਜੀ, ਪਿੰਡ ਦੇ ਮੇਨ ਬੱਸ ਅੱਡੇ ਦੇ ਉੱਪਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੇ ਤੁਹਾਨੂੰ ਮਤਲਬ ਕੋਈ ਵੀ ਬਾਈ ਤੋਂ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਕਿ ਬਾਈ ਵਧੀਆ ਸਲਾਹ ਦਊ ਤੁਹਾਨੂੰ। ਹੋ ਸਕਦਾ ਤੁਹਾਡੇ ਜਿਹੜੇ ਖਰਚੇ ਨੇ ਬਾਈ, ਜਿੱਥੇ ਕਿਤੇ ਬਾਈ ਨੇ ਗਲਤੀਆਂ ਕੀਤੀਆਂ ਹੋਣ ਤੇ ਉਹ ਤੁਹਾਡੇ ਬਾਈ ਖਰਚੇ ਘਟਾ ਸਕਦਾ। ਸੋ ਬਾਈ ਕਰਦੇ ਹਾਂ ਸਮਾਪਤ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ।